ਇਸੇ ਵਿੱਚ ਜਿਹੜੀ ਹਰਜੋਤ ਸਿੰਘ ਜੀ ਅੱਗੇ ਗੱਲ ਨਾਲ ਕਰਦੇ ਜਾਈਏ ਤਾਂ WHITE HOUSE ਹੋਰ ਦਬਾਅ ਪਾ ਰਿਹਾ ਆ ICE ਵਾਲਿਆਂ ਦੇ ਉੱਤੇ। ਕਹਿੰਦੇ ਜਿਹੜੇ ਮਾਈਗ੍ਰੈਂਟ ਅਰੈਸਟ ਆ, ਉਹਨਾਂ ਦੀ ਪੇਸ, ਉਹਨਾਂ ਦੀ ਸਪੀਡ, ਉਹਨਾਂ ਦੀ ਰਫ਼ਤਾਰ ਨੂੰ ਹੋਰ ਤੇਜ਼ ਕੀਤਾ ਜਾਵੇ। ਕਹਿੰਦੇ ਵੀ ਇਹ ਇਸ ਟਾਈਮ ਬਹੁਤ ਪਿੱਛੇ ਨੇ, they are treading water, they are way behind. Trump administration ਨੇ ICE ਦੇ ਬਾਬਤ ਜਿਹੜੀ ਗੱਲਬਾਤ ਕਰਦੇ ਹੋਏ ਇਹ ਆਖਿਆ ਆ। ਇਹ ਸਾਰੀ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਦੇ ਉੱਤੇ ਪਿੱਛੇ ਇੱਕ ਹੀ ਬੰਦਾ ਆ। ਜੇ ਕਿਸੇ ਨੂੰ ਨਹੀਂ ਜਿਹੜਾ ਉਹ ਚੇਤਾ ਤਾਂ ਆਪਾਂ ਦੁਬਾਰਾ ਯਾਦ ਜਿਹੜਾ ਉਹ ਦਵਾ ਦਿੰਦੇ ਆ। WHITE HOUSE ਦਾ ਮੌਜੂਦਾ deputy chief of staff Steven Miller, ਉਹ ਇਸ ਪਾਲਿਸੀ ਦਾ ਮੇਨ ਸੂਤਰਧਾਰ ਆ, ਉਹ ਇਸ ਪਾਲਿਸੀ ਦਾ ਜਿਹੜਾ ਉਹ ਘਾੜਾ ਆ ਤੇ ਹੁਣ ਉਹਨਾਂ ਦੇ ਨਾਲ ਇਸ ਪਾਲਿਸੀ ਨੂੰ ਲਾਗੂ ਕਰਨ ਦੇ ਲਈ ਕਾਫੀ ਜ਼ਿਆਦਾ ਜਿਹੜੇ ਲੋਕ ਆ ਉਹ ਮਿਲ ਚੁੱਕੇ ਆ, ਜਿੱਦਾਂ ਬਾਰਡਰ ਜ਼ਾਰ ਟਾਮ ਹੋਮਨ, ਹੋਮਲੈਂਡ ਸਿਕਿਉਰਿਟੀ ਦੇ ਜਿਹੜੇ ਸਕੱਤਰ ਕ੍ਰਿਸਟੀ ਨਿਓਮ, ਇਸ ਤੋਂ ਇਲਾਵਾ ਹੋਰ ਜਿਹੜੀਆਂ ਫੈਡਰਲ ਏਜੰਸੀਜ਼ ਆ ਉਹ ਵੀ ਐਨਫੋਰਸਮੈਂਟ ਐਫਰਟਸ ਦੇ ਵਿੱਚ ਉਹਨਾਂ ਨੇ ਇਨ ਲਾਈਨ ਲੈ ਆਂਦੀਆਂ ਹੈਗੀਆਂ ਆ। ਸੋ ਪਹਿਲੇ ਹਫ਼ਤਿਆਂ ਦੇ ਵਿੱਚ ਜਿਹੜਾ WHITE HOUSE ਆ ਉਹਨਾਂ ਨੇ ਇਹ ਕਿਹਾ ਵੀ ਹਜ਼ਾਰਾਂ ਹੀ ਲੋਕਾਂ ਨੂੰ, ਅਨਡਾਕੂਮੈਂਟਡ ਇਮੀਗ੍ਰੈਂਟਸ ਆ, ਉਹਨਾਂ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ ਆ। ਪਰ ਨਾਲ ਖਬਰਾਂ ਜਿਹੜੀਆਂ ਇਹ ਵੀ ਆ ਰਹੀਆਂ, ਕਈ ਥਾਵਾਂ ਦੇ ਉੱਤੇ ਕੈਚ ਐਂਡ ਰਿਲੀਜ਼ ਪਾਲਿਸੀ ਦਾ ਵੀ ਜਿਹੜਾ ਉਹ ਵਰਤੋਂ ਕਰਨੀ ਪੈ ਰਹੀ ਆ ਟਰੰਪ ਐਡਮਿਨਿਸਟ੍ਰੇਸ਼ਨ ਨੂੰ, ਕਿਉਂਕਿ ਉਹਨਾਂ ਨੂੰ ਡਿਟੇਨ ਕਰਨ ਦੇ ਲਈ ਥਾਵਾਂ ਜਿਹੜੀਆਂ ਆ ਉਹ ਨਹੀਂ ਜਿਹੜੀਆਂ ਉਹ ਲੱਭੀਆਂ। ਹੁਣ ਤੱਕ 8000 ਤੋਂ ਵੱਧ ਲੋਕਾਂ ਨੂੰ ਟਰੰਪ ਐਡਮਿਨਿਸਟ੍ਰੇਸ਼ਨ ਦੇ ਦੁਆਰਾ ਸਹੁੰ ਚੁੱਕ ਸਮਾਗਮ ਤੋਂ ਬਾਅਦ ਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈਗਾ ਆ। ਤੇ ਟਰੰਪ ਹੁਣੀ ਚਾਹ ਰਹੇ ਆ ਵੀ ਐਵਰੀ ਡੇ 1200 ਤੋਂ 1300 ਬੰਦੇ, 1000 ਤੋਂ ਵੱਧ ਬੰਦੇ ਜਿਹੜੇ ਆ ਉਹ ICE ਵਾਲੇ ਜਿਹੜੇ ਉਹ ਗ੍ਰਿਫਤਾਰ ਕਰਨ। ਤੇ ਹਰਜੋਤ ਸਿੰਘ ਜੀ, ਅੱਜ ਜਦ ਫਰੈਜ਼ਨੋ ਦੇ ਵਿੱਚ ਹਾਈਵੇ 168 ਦੇ ਉੱਤੇ ਆ ਰਹੇ ਸੀ, ਤੁਸੀਂ ਵੀ ਜਿਹੜੀ ICE ਵਾਲੀ ਗੱਡੀ ਜਿਹੜੀ ਹੈ ਕਹਿੰਦੇ ਦੇਖੀ, ਉਹ ਟਰੱਕ ਤਾਂ ਨਹੀਂ ਸੀਗਾ ਕਹਿੰਦੇ ਦੂਜਾ?
ਨਹੀਂ, ਚਾਰ ਪੰਜ ਗੱਡੀਆਂ ਸੀ, ਉਹਨਾਂ ਨੇ ਇੱਕ ਕਿਸੇ ਨੂੰ ਬਸ ਸਾਈਡ ਦੇ ਉੱਤੇ ਕੱਢਿਆ ਹੋਇਆ ਸੀਗਾ। ਸੋ ਮੋਸਟ ਪ੍ਰੋਬਬਲੀ ਉਹਨੂੰ ਫੋਲੋ ਕਰਦੇ ਹੋਊਗੇ ਕੋਈ ਨਾ ਕੋਈ, ਹੋ ਸਕਦਾ ਉਹਦੀ ਕ੍ਰਿਮੀਨਲ ਐਕਟੀਵਿਟੀ ਹੋਵੇ ਜਾਂ
ਮੋਸਟਲੀ ਹੁਣ ਇਹੀ ਕਹਿ ਕੇ ਜਾ ਰਹੇ। ਹੁਣ ਦੇਖੋ, ਕੱਲ ਵੀ ਜਿਹੜਾ ਦੱਸਿਆ ਸੀਗਾ ਵੀ ਆਪਣੇ ਫਰੈਜ਼ਨੋ ਤੋਂ ਹੀ ਇੱਕ ਬੰਦੇ ਨੇ ਜਿਹੜਾ ਉਹ ਦੱਸਿਆ, ਕਹਿੰਦਾ ਵੀ ਉਹਨਾਂ ਦੇ ਜਿਹੜੇ ਫੈਮਿਲੀ ਫਰੈਂਡ ਆ ਉਹਨਾਂ ਨੂੰ ਘਰੋਂ ਜਿਹੜੇ ICE ਦਾ ਜਿਹੜਾ ਕੜਾ ਲੱਗਾ ਸੀਗਾ ਉਹਦੇ ਜ਼ਰੀਏ ਜਿਹੜਾ ਉਹ ਟਰੇਸ ਕਰਕੇ ਤੇ ਉਸ ਨੂੰ ਜਿਹੜਾ ਉਹਨਾਂ ਨੇ ਚੁੱਕਿਆ ਹੈਗਾ ਆ, ਉਸ ਨੂੰ ਡਿਟੇਨ ਜਿਹੜਾ ਉਹ ਕੀਤਾ ਹੈਗਾ ਆ। ਸੋ ਇਹੀ ਨਹੀਂ, ਜਿਹੜਾ ਦੇਖੋ ਉਹਨਾਂ ਨੇ ਸਪੈਸ਼ਲ ਵੀਡੀਓ ਪਾਈ ਆ US ਨੇ ਇੰਡੀਆ ਨੂੰ ਜਿਹੜਾ ਉਹ ਦਿਖਾਉਣ ਦੇ ਲਈ ਵੀ ਅਸੀਂ ਇਸ ਤਰੀਕੇ ਦੇ ਨਾਲ ਜਿਹੜਾ ਉਹ ਟਰੀਟ ਕਰ ਰਹੇ ਆ। ਹੋਇਆ ਤੇ ਉਹਨਾਂ ਦੇ ਨਾਲ ਅਣਮਨੁੱਖੀ ਕੰਮ ਹੀ ਆ, ਇਹਦੇ ਵਿੱਚ ਜਿਹੜੀਆਂ ਕੋਈ ਦੋ ਰਾਵਾਂ ਨਹੀਂ ਆ। ਠੀਕ ਆ, ਅਮਰੀਕਾ ਦੇ ਲਈ ਤੁਸੀਂ ਉਹ ਗਲਤ ਕੀਤਾ ਆ, ਇੱਥੇ ਗੈਰ ਕਾਨੂੰਨੀ ਢੰਗ ਨਾਲ ਆਏ ਆ, ਪਹਿਲੋਂ ਵੀ ਡਿਪੋਰਟ ਕਰਦੇ ਰਹੇ ਹੋ, ਪਹਿਲੋਂ ਕਦੀ ਇਦਾਂ ਨਹੀਂ ਸੀ ਜਿਹੜਾ ਉਹ ਹੋਇਆ, ਪਰ ਹੁਣ ਜਿਹੜਾ ਕੰਮ ਆ ਬਹੁਤ ਜ਼ਿਆਦਾ ਕਹਿ ਲਓ ਵੀ ਸਿਖਰ ਦੇ ਉੱਤੇ ਜਿਹੜੇ ਲੈ ਕੇ ਜਾ ਚੁੱਕੇ ਆ। ਸੋ ਇਹ ਚੀਜ਼ਾਂ ਆ। ਤੇ ਬਾਕੀ ਇੱਕ ਵਾਰੀ ਫੇਰ ਦੱਸਦੇ ਜਾਈਏ, WHITE HOUSE ਤੇ ਜਿਹੜਾ ICE ਦੇ ਉੱਤੇ ਉਹ ਹੋਰ ਦਬਾਅ ਪਾ ਰਿਹਾ ਆ ਵੀ ਜਿਹੜੀਆਂ ਅਰੈਸਟ ਆ ਉਹ ਘੱਟ ਨੇ ਤੇ ਇਹਨਾਂ ਨੂੰ ਹੋਰ ਜ਼ਿਆਦਾ ਤੇਜ਼ ਜਿਹੜਾ ਉਹ ਕੀਤਾ ਜਾਵੇ। ਸੋ ਡੈਪੋਟੇਸ਼ਨ ਫਲਾਈਟਸ ਜੋ ਪਹਿਲਾਂ ਕਹਿੰਦੇ ਵੀ ਚੱਲ ਰਹੀਆਂ ਸੀਗੀਆਂ, ਤਕਰੀਬਨ ਉਸੇ ਸਪੀਡ ਦੇ ਉੱਤੇ ਹੀ ਟਰੰਪ ਉਹਨਾਂ ਦੇ ਸਹੁੰ ਚੁੱਕਣ ਤੋਂ ਪਹਿਲਾਂ ਉਸੇ ਹੀ ਸਪੀਡ ਦੇ ਉੱਤੇ ਜਿਹੜੀਆਂ ਉਹ ਜਾ ਰਹੀਆਂ ਆ ਫਲਾਈਟਸ। ਕਹਿੰਦੇ ਵੀ ਟੇਕ ਆਫ ਕਰਾਉਣ ਦੇ ਲਈ ਉਹਨਾਂ ਨੂੰ ਟਾਈਮ ਜਿਹੜਾ ਆ ਉਹ ਲੱਗ ਜਾਂਦਾ ਆ, ਭਾਵੇਂ ਇਹ ਜ਼ਿਆਦਾ ਲੋਕਾਂ ਨੂੰ ਗ੍ਰਿਫਤਾਰ ਕਰ ਰਹੇ ਆ। ICE ਕਹਿੰਦੇ ਵੀ ਇਸ ਟਾਈਮ ਓਵਰ ਕਪੈਸਿਟੀ ਕੰਮ ਕਰ ਰਿਹਾ ਆ। 42,000 ਲੋਕ ਓਵਰਆਲ ਇਹਨਾਂ ਦੀ ਕਸਟਡੀ ਦੇ ਵਿੱਚ ਨੇ। ਇਹ ਜਿਹੜੇ ਇੰਟਰਨਲ ਗਵਰਨਮੈਂਟ ਦੇ ਜਿਹੜੇ ਸਟੈਟਸ ਆ ਉੱਥੋਂ ਪਤਾ ਲੱਗਾ ਆ। 6000 ਮੁਲਾਜ਼ਮ ਨੇ, ਇਮੀਗ੍ਰੇਸ਼ਨ ਐਨਫੋਰਸਮੈਂਟ ਆਫੀਸਰ ਨੇ ਤੇ ਜਿਹੜੇ 40,000 ਇਹਨਾਂ ਦੇ ਕੋਲ ਡਿਟੈਂਸ਼ਨ ਬੈੱਡਸ ਨੇ। ਇਹ ਕਰੰਟਲੀ ਫੰਡਿੰਗ ਇਹਨਾਂ ਦੇ ਕੋਲ 40,000 ਦੀ ਆ, ਪਰ 42,000 ਜਿਹੜੇ ਇਹਨਾਂ ਨੇ ਬੰਦਿਆਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਆ। ਹੁਣ ਜਿਹੜਾ ਨਵਾਂ 30,000 ਲੋਕਾਂ ਨੂੰ ਹਿਰਾਸਤ ਦੇ ਵਿੱਚ ਰੱਖਣ ਵਾਲਾ ਗੁਆਂਟਾਨਾਮੋ ਬੇ ਦੇ ਵਿੱਚ ਇਹ ਨਵਾਂ ਹਰਜੋਤ ਸਿੰਘ ਜੀ ਬਣਾ ਰਹੇ ਨੇ, ਮਾਈਗ੍ਰੈਂਟ ਪ੍ਰੋਸੈਸਿੰਗ ਸੈਂਟਰ ਜਿਹੜਾ ਆ ਉਹ ਬਣਾਇਆ ਉੱਥੇ ਜਾ ਰਿਹਾ ਆ ਤੇ ਉਹਦੇ ਲਈ ਕਾਂਗਰਸ ਨੂੰ ਕਹਿੰਦੇ ਵੀ ਐਡੀਸ਼ਨਲ ਫੰਡਿੰਗ ਦੇ ਲਈ ਜਿਹੜੇ ਉਹ ਆਖਣਗੇ। ਇਹਦੇ ਵਿੱਚ ਹਰਜੋਤ ਸਿੰਘ ਜੀ ਨਾਲ ਇਹ ਵੀ ਚੀਜ਼ ਆ, ਕਾਂਗਰਸ ਦਾ ਬਜਟ ਦਾ ਰੌਲਾ ਪੈਣ ਵਾਲਾ ਆ। ਇੱਕ ਵਾਰੀ ਫੇਰ ਬਜਟ ਦਾ ਜਿਹੜਾ ਉਹ ਰੌਲਾ ਪੈਣ ਵਾਲਾ, ਮਾਰਚ ਤੱਕ ਮੈਨੂੰ ਲੱਗਦਾ ਇਹਨਾਂ ਦੇ ਕੋਲ ਮਨੀ ਹੈਗੀ ਆ। ਉਸ ਤੋਂ ਬਾਅਦ ਦੇ ਵਿੱਚ ਕੀ ਹੋਊਗਾ? ਟਰੰਪ ਹੁਣਾਂ ਨੇ ਹੁਣ ਕਾਫੀ ਜ਼ਿਆਦਾ ਇਸ ਤਰੀਕੇ ਦੇ ਨਾਲ ਆਲੇ ਦੁਆਲੇ ਜਿਹੜੇ ਕੰਮ ਸ਼ੁਰੂ ਕੀਤੇ ਨੇ, ਉਹਨੂੰ ਲੈ ਕੇ ਵੀ ਜਿਹੜਾ ਕਾਫੀ ਗੁੱਥਮ ਗੁੱਥਾ ਜਿਹੜਾ ਮਾਹੌਲ ਹੋਊਗਾ। ਇਸ ਵਾਰ ਲੱਗਦਾ ਨਹੀਂ ਸ਼ਾਇਦ ਡੈਮੋਕ੍ਰੇਟਸ ਜਿਹੜਾ ਹਰਜੋਤ ਸਿੰਘ ਜੀ ਕੋਈ ਬਾਹਲਾ ਸਾਥ ਇਹਨਾਂ ਦਾ ਜਿਹੜਾ ਉਹ ਦੇਣਗੇ, ਖਾਸ ਕਰਕੇ ਉਦੋਂ ਜਦੋਂ ਲਗਾਤਾਰ ਯੂਐਸ ਸਰਕਾਰ ਦੀਆਂ ਬਹੁਤ ਸਾਰੀਆਂ ਜਿਹੜੀਆਂ ਏਜੰਸੀਜ਼ ਆ ਉਹਨਾਂ ਦੇ ਉੱਤੇ ਲੀਕ ਲਗਾਤਾਰ ਫੇਰੀ ਜਾ ਰਹੀ ਹੈਗੀ ਆ।
ਈਵਨ ਐਨਜੀ ਕੱਲ ਜਿਹੜਾ ਧਾਰਮਿਕ ਲੋਕ ਜਿਹੜੇ ਮੋਸਟਲੀ ਪ੍ਰੈਜ਼ੀਡੈਂਟ ਟਰੰਪ ਹੋਣਾ ਦਾ।